ਲਓ ਜੀ ਸੱਜਣੋ, ਗੱਡੀਆਂ ਤੁਸੀਂ ਬਹੁਤ ਵੇਖੀਆਂ ਹੋਣਗੀਆਂ, ਪਰ ਇਹ ਰੱਥ ਹੈ ਜਿਹੜਾ ਤੁਹਾਨੂੰ ਪਹਿਲੀ ਵਾਰੀ ਕੈਮਰੇ ਦੀ ਸਕਰੀਨ ਦੇ ਉੱਤੇ ਦਿਖ ਰਿਹਾ ਹੈ। ਤਾਂ ਆਹ ਗੱਡੀ ਚੈੱਕ ਕਰੋ ਜਰਾ ਤੁਸੀਂ। ਬਹੁਤ ਸਾਰੀਆਂ ਲਗਜ਼ਰੀ, ਬੜੇ ਵੱਡੇ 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 ਬ੍ਰਾਂਡ ਦੀਆਂ ਗੱਡੀਆਂ ਤੁਸੀਂ ਵੇਖੀਆਂ ਹੋਣਗੀਆਂ, ਪਰ ਇਸ ਗੱਡੀ ਨੂੰ ਤੁਸੀਂ ਇੱਕ ਵਾਰੀ ਚੈੱਕ ਕਰੋ। ਇਹ ਸ਼ਾਰਟਸ ਜਿਹੜੇ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤਾਂ ਇਹਨਾਂ ਦੇ ਵਿੱਚ ਦੇਖੋ ਕਿ ਇਹ ਰੱਥ ਹੈ ਜਿਹੜਾ ਇਹ ਰਾਜਿਆਂ ਮਹਾਰਾਜਿਆਂ ਦੀ ਫੀਲਿੰਗ ਤੁਹਾਨੂੰ ਮਹਿਸੂਸ ਕਰਵਾਉਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵਾਕਈ ਹੀ ਕਿਸੇ ਗੱਡੀ ਦੇ ਉੱਪਰ ਬੈਠੇ ਹੋ। ਤਾਂ ਇਸ ਦੀਆਂ ਫੀਚਰਸ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ, ਤਾਂ ਇਹ ਜਿਹੜਾ ਵੀ ਦੇਖਦਾ ਇਹਨੂੰ, ਉਹਦੀ ਅੱਖ ਇਸੇ ਗੱਡੀ ਦੇ ਉੱਤੇ ਖੜ ਜਾਂਦੀ ਹੈ ਤੇ ਅਗਲਾ ਦੇਖਦਾ ਹੈ ਖੜ ਕੇ ਕਿ ਇਹ ਬਣਾਇਆ ਕੀ ਹੋਇਆ ਤੇ ਬਣਿਆ ਕਿਵੇਂ ਹੋਇਆ ਤੇ ਕਿਹੜੇ ਪਰਪਸ ਦੇ ਲਈ ਬਣਿਆ ਹੋਇਆ।
ਇਹ ਤੋਂ ਬਾਅਦ ਦਿਖਾ ਦਿਓ।
patiala ਦੇ ਵਿੱਚ ਪਹੁੰਚੇ ਹਾਂ ਅਸੀਂ ਸਿੰਘ ਕਿੰਗਰਜ਼। ਇੱਥੇ ਇਸ ਵੇਲੇ ਸਾਡੇ ਨਾਲ ਨੇ ਨਵਜੋਤ ਸਿੰਘ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ।
ਸਭ ਤੋਂ ਪਹਿਲਾਂ ਤਾਂ ਇਸ ਗੱਡੀ ਦੇ ਬਾਰੇ ਦੱਸੋ ਕਿ ਇਹ ਗੱਡੀ ਹੈ ਜਿਹੜੀ, ਇਹ ਕਿਹੜਾ ਮਾਡਲ ਹੈ ਤੇ ਕਿਹੜੀ ਗੱਡੀ ਹੈ?
ਭਾਜੀ, ਇਹ ਗੱਡੀ vintage ਕਾਰਾਂ ਹੁੰਦੀਆਂ ਨੇ ਜੀ। ਇਹ ਮਤਲਬ ਕਿ ਅੱਜ ਤੋਂ ਸੌ ਸਾਲ ਪੁਰਾਣੀਆਂ ਹੁੰਦੀਆਂ ਨੇ।
ਹਾਂ,
ਜਿਵੇਂ ਅੱਜ ਕੱਲ੍ਹ ਪੈਲਸਾਂ ਦੇ ਵਿੱਚ, ਵਿਆਹਾਂ ਦੇ ਵਿੱਚ ਪਹਿਲਾਂ ਰੱਥ ਜਾਂ ਘੋੜੀ ਕਰਦੇ ਹੁੰਦੇ ਸੀ, ਅੱਜ ਕੱਲ੍ਹ ਇਹ vintage ਕਾਰਾਂ ਦਾ ਟ੍ਰੈਂਡ ਚੱਲ ਰਿਹਾ। ਜਿਵੇਂ ਪੈਲਸਾਂ 'ਚ ਐਂਟਰੀ ਹੋ ਗਈ ਭਾਜੀ, ਡੋਲੀਆਂ ਵਾਲੀ ਕਾਰਾਂ ਹਨਾ ਜੀ, ਸ਼ੂਟਿੰਗ ਲਈ ਅੱਜ ਕੱਲ੍ਹ ਇਹ ਕਾਰਾਂ ਨੇ।
ਠੀਕ ਹੈ,
ਇਹ ਨਾਲੇ ਛੇ ਟਾਇਰੀ ਕਾਰ ਹੈ ਜੀ, ਇਹ Punjab 'ਚ ਹੈ ਨਹੀਂ ਕਿਸੇ ਕੋਲ ਜੀ।
ਠੀਕ ਹੈ।
ਹਾਂਜੀ ਹਾਂ
ਇਹ ਕਿਹੜਾ ਮਾਡਲ ਹੋਏਗੀ? ਇਹ ਘੱਟ ਤੋਂ ਘੱਟ ਵੀ ਅਠਾਰਾਂ ਸੌ ਉੱਨੀ ਸੌ ਦੇ ਵਿੱਚ ਹੈ ਇਹ।
ਭਾਜੀ। ਹਾਂਜੀ ਹਾਂਜੀ, ਲਗਭਗ ਬਹੁਤ ਪੁਰਾਣੀ ਕਾਰ ਹੈ ਜੀ।
ਅੱਛਾ, ਇਹ ਅੰਗਰੇਜ਼ਾਂ ਦੇ ਵੇਲੇ ਦੀ ਗੱਡੀ ਹੈ ਇਹ।
ਹਾਂਜੀ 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 ਭਾਜੀ।
ਠੀਕ ਹੈ।
ਹਾਂਜੀ।
ਤੇ ਇਹਦੀਆਂ ਫੀਚਰਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕੀ ਕੀ ਇਸ ਦੇ ਵਿੱਚ ਫੀਚਰਸ ਨੇ?
ਫੀਚਰ ਭਾਜੀ ਐ, ਜਿਵੇਂ ਤਾਂ ਆਪਾਂ ਐਂਟਰੀ ਹੁੰਦੀ ਹੈ ਪੈਲਸ ਦੇ ਵਿੱਚ, ਇਹਦੀ ਛੱਤ ਵੀ ਓਪਨ ਹੋ ਜਾਂਦੀ ਹੈ।
ਹੂੰ।
ਛੱਤ ਓਪਨ ਜੇ ਡੋਲੀ ਲਾਣੀ ਹੈ, ਬੰਦ ਹੀ ਰਹਿੰਦੀ ਹੈ, ਵਿਦ ਡੈਕੋਰੇਸ਼ਨ ਹੋ ਜਾਂਦੀ ਹੈ ਨਾਲ ਜੀ।
ਅੱਛਾ, ਇਹ ਪੂਰੀ ਛੱਤ ਹੈ ਜਿਹੜੀ ਇਸ ਦੀ ਖੁੱਲ ਜਾਂਦੀ ਹੈ।
ਖੁੱਲ ਜਾਂਦੀ ਹੈ ਉੱਪਰ, ਜਿਵੇਂ ਪੈਲਸ ਐਂਟਰੀ ਵਗੈਰਾ ਹੁੰਦੀ ਹੈ ਜੀ, ਸ਼ੋਅ ਵਗੈਰਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤਾਂ ਇਹ ਬਹੁਤ ਜ਼ਿਆਦਾ ਤੁਹਾਡੇ ਕੋਲ ਤਾਂ ਡਿਮਾਂਡ ਤੇ ਹੋਵੇਗੀ ਗੱਡੀ ਫਿਰ, ਕਿਉਂਕਿ ਜਦੋਂ ਵੇਖਦੇ ਆ ਇਹਨੂੰ ਸੋਹਣੀ ਬਹੁਤ ਲੱਗਦੀ ਹੈ ਇਹ।
ਹਾਂਜੀ ਹਾਂਜੀ, ਪੂਰੀ ਡਿਮਾਂਡ ਜੀ। ਹਾਂਜੀ ਹਾਂਜੀ, ਸੀਜ਼ਨ ਦੇ ਵਿੱਚ ਤਾਂ ਭਾਜੀ ਅੰਮ੍ਰਿਤਸਰ ਤੱਕ ਵੀ ਇਹ ਕਾਰ ਬੁੱਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਜਿਹੜਾ ਵੀ।
ਪੂਰਾ Punjab ਫਿਰਿਆ ਹੋਇਆ ਇਸਨੇ ਗੱਡੀ ਨੇ।
ਹਾਂਜੀ ਹਾਂਜੀ ਭਾਜੀ, ਪਿਛਲੇ ਸੀਜ਼ਨ ਵੀ ਕੋਈ ਸ਼ਹਿਰ ਨਹੀਂ ਛੱਡਿਆ ਜੀ ਇਹਨੇ ਜੀ।
ਅੱਛਾ,
ਮੋਗਾ, ਬਠਿੰਡਾ, ਜਲੰਧਰ, ਅੰਮ੍ਰਿਤਸਰ।
ਠੀਕ ਹੈ।
ਹਾਂਜੀ ਹਾਂਜੀ ਹਾਂ
ਦੂਜੀਆਂ ਸਟੇਟਾਂ ਦੇ ਵਿੱਚ ਵੀ ਜਾਂਦੀ ਰਹੀ ਹੈ।
ਹਾਂਜੀ ਹਾਂਜੀ, ਜਾਂਦੀ ਰਹੀ ਹੈ ਭਾਜੀ, ਸ਼ਿਮਲੇ ਤੱਕ ਵੀ ਗਈ ਹੈ ਟੋ ਕੇ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਕੀ ਰਿਸਪੌਂਸ ਕੀ ਹੈ ਲੋਕਾਂ ਦਾ? ਕਿਉਂਕਿ ਜਦੋਂ ਵੇਖਦੇ ਆ ਇਸ ਨੂੰ ਸੋਹਣੀ ਬਹੁਤ ਲੱਗਦੀ ਹੈ।
ਭਾਜੀ, ਜਿਹੜਾ ਦੇਖਦਾ ਹੈ ਬਸ, ਜਿਹਨੇ ਦੇਖ ਲਈ ਕਾਰ, ਉਹਦਾ ਅਗਲਾ ਕਹਿੰਦਾ ਇਹੀ ਬੁੱਕ ਕਰਨੀ ਹੈ, ਹੋਰ ਕੋਈ ਕਾਰ ਨਹੀਂ ਕਰਦਾ ਜੀ।
ਹਾਂ ਹਾਂ,
ਨਵੀਂ ਚੀਜ਼ ਕਰਕੇ ਨਾ ਜੀ, ਇੱਕ ਚੀਜ਼ਾਂ ਨੋਰਮਲ ਹੈ ਨਹੀਂ, ਇਹ ਚੀਜ਼ਾਂ ਅੰਟੀਕ ਨੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਦੋਸਤੋ, ਇਹ ਗੱਡੀ ਹੈ ਜਿਹੜੀ, ਬਾਈ ਨਵਜੋਤ ਸਿੰਘ ਦਾ ਕਹਿਣਾ ਹੈ ਕਿ ਪੂਰੇ Punjab ਦੇ ਵਿੱਚ ਇੱਕੋ ਹੀ ਗੱਡੀ ਹੈ ਜਿਹੜੀ ਉਹਨਾਂ ਦੇ ਕੋਲ ਅਵੇਲੇਬਲ ਹੈ। ਇਸ ਨੂੰ ਤੁਸੀਂ pre wedding ਦੇ ਲਈ ਬੁੱਕ ਕਰ ਸਕਦੇ ਹੋ ਜਾਂ ਵਿਆਹਾਂ ਦੇ ਲਈ ਬੁੱਕ ਕਰ ਸਕਦੇ ਹੋ ਜਾਂ ਹੋਰ ਸ਼ੂਟਿੰਗਸ ਦੇ ਪਰਪਸ ਦੇ ਲਈ ਤੁਸੀਂ ਬੁੱਕ ਕਰ ਸਕਦੇ ਹੋ। ਅਸੀਂ ਆਪਣੇ ਵੇਖਣ ਵਾਲਿਆਂ ਨੂੰ ਇਹ ਦੱਸ ਦਈਏ ਕਿ ਇਹ ਵੀਡੀਓ ਹੈ ਜਿਹੜੀ ਕੋਈ ਪੇਡ ਪ੍ਰਮੋਸ਼ਨ ਨਹੀਂ ਹੈ। ਰਾਹ ਜਾਂਦੇ ਹੋਏ ਇਹ ਗੱਡੀ ਸਾਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਜੇਕਰ ਸਾਡਾ punjabi ਭਰਾ ਕੋਈ ਵਧੀਆ ਕੰਮ ਕਰ ਰਿਹਾ ਤਾਂ ਉਸ ਦੇ ਕੰਮ ਨੂੰ ਐਪਰੀਸ਼ੀਏਟ ਕੀਤਾ ਜਾਵੇ ਤੇ ਦੂਜਿਆਂ ਤੱਕ ਉਸ ਦੇ ਕੰਮ ਨੂੰ ਪਹੁੰਚਾਇਆ ਜਾਵੇ। ਸਿੰਘ ਕਿੰਗਰਜ਼ patiala ਵਾਲਿਆਂ ਦਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਇਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਲ ਸੈਲਫ ਡਰਾਈਵ ਕਾਰਾਂ ਤੇ ਹੋਰ ਜਿਹੜੀਆਂ ਕਾਰਾਂ ਨੇ, ਉਹ ਵੀ ਅਵੇਲੇਬਲ ਨੇ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੇ ਨਾਲ ਇਹਨਾਂ ਦੇ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਜ਼ਰੂਰ ਕਰ ਲਿਓ।